ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਨਾਲ ਤੋਂ ਆਪਾਂ ਕਵਰ ਕਰ ਰਹੇ ਹਾਂ ਜੀ। ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਮਹਿਲ ਕਲਾਂ ਦਾ ਪਿੰਡ ਹੈਗਾ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੰਨੇ ਕੁ ਪਸ਼ੂ ਬਾਈਆਂ ਦੇ ਘਰੇ ਰੱਖੇ ਵੇ ਆ, ਉਹਨਾਂ ਦੇ ਵਿੱਚੋਂ ਇੱਕ ਝੋਟੀ ਅੱਜ ਸੇਲ ਆ, ਬਕਾਊ ਆ ਜੀ। ਦੂਜਾ ਸੂਆ, ਗੱਲਬਾਤ ਬਾਈ ਨਾਲ ਵੀ ਕਰਾਵਾਂਗੇ। ਆਜੋ ਬਾਈ, ਇੱਥੇ ਆਜੋ। ਵੱਡੇ ਸਾਈਜ਼ ਦੀ ਝੋਟੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀ। ਐਂ ਵਧੀਆ।
ਪਹਿਲਾ ਨੰਬਰ ਬੋਲੋ ਜੀ।
ਪਚਾਨਵੇਂ ਇੱਕ ਛਿਹੱਤਰ ਪੂਰਾ ਦੋ ਸੌ ਛਿਆਲੀ।
ਹੂੰ ਪਚਾਨਵੇਂ ਇੱਕ ਪੂਰਾ ਛਿਆਲੀ ਛਿਆਲੀ।
ਛਿਹੱਤਰ ਦੋ ਸੌ
ਪਿੰਡ ਆਪਣਾ ਆ ਗਿਆ ਮਨਾਲ, ਜ਼ਿਲ੍ਹਾ ਆਪਾਂ ਨੂੰ ਆ ਗਿਆ ਤੇ ਤਹਿਸੀਲ ਤਪਾ ਆ, ਸੌਰੀ ਮਹਿਲ ਕਲਾਂ, ਮਹਿਲ ਕਲਾਂ ਨਜ਼ਦੀਕ ਆ।
ਮਨਾਲ ਹੀ ਆ ਗਿਆ, ਬਰਨਾਲਾ ਜੀ। ਆ ਮਹਿਲ ਕਲਾਂ ਗਈ। ਮਹਿਲ ਕਲਾਂ ਵੀ ਨਜ਼ਦੀਕ ਆਪਣੇ ਇੱਥੋਂ ਮਲੇਰਕੋਟਲਾ ਵੀ, ਯਾਨੀ ਬਰਨਾਲਾ ਬਾਈ ਕਿਲੋਮੀਟਰ ਆ।
ਤੇ ਬਰਨਾਲਾ ਕਿੰਨੇ ਕਿਲੋਮੀਟਰ ਇੱਥੋਂ?
ਸੈਂਟਰ ਚ ਆ ਗਿਆ।
ਓਕੇ, ਸੈਂਟਰ ਜਾ। ਓਕੇ, ਤੇ ਬਾਈ ਕੋਈ ਵਪਾਰ ਦਾ ਕੰਮ ਤਾਂ ਆਪਣਾ ਹੈ ਨਹੀਂ ਹਨਾ, ਤੇ ਲੋਕਲ ਵੀਡੀਓ ਬਾਈ ਤਾਂ ਬੋਲਣ ਤੋਂ ਵੀ ਜਾਗਦਾ ਸੀਗਾ।
ਹਾਂ, ਨਾ ਨਾ, ਹਾਂ,
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ, ਪਹਿਲੇ ਸੂਏ ਤੁਹਾਡੇ ਕੋਲੇ ਸੂਈ ਆ ਇਹ ਪਹਿਲਾਂ?
ਇਹ ਘਰ ਦੀ ਕੱਟੀ ਹੈ ਵੀਰੇ, ਪਹਿਲੇ ਸੀ ਮੇਰੇ ਕੋਲ।
ਓਕੇ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਫਿਰ?
ਇਹਨੇ ਦਸ ਲੀਟਰ ਦਿੱਤਾ ਵੀਰੇ।
ਆਹ ਤੇਰੀ ਜਮਾ ਜਾਇਜ਼ ਗੱਲ ਆ ਯਾਰ ਹਨਾ, ਐਵੇਂ ਪੰਦਰਾਂ ਕਹਿ ਦਈਏ ਆਪਾਂ।
ਹਾਂ, ਨਾ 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 ਵੀਰੇ, ਇੱਕ ਹੀ ਵੀਰੇ, ਵੱਧ ਤੋਂ ਵੱਧ ਆਪਾਂ ਬਾਰਾਂ ਕਿਲੋ ਦੀ ਕਹਿਣੇ, ਬਾਰਾਂ ਕਿਲੋ ਚਾਹੇ ਚਾਹੇ ਤੇਰਾਂ ਦੇ ਚੌਦਾਂ।
ਤੇ ਐਤਕੀ ਬਾਈ ਕਿੰਨਾ ਦੇ ਦੂਗੀ ਫਿਰ? ਦੇਣਾ ਤੇਰਾ ਹੀ ਆ ਹਨਾ। ਵੱਡੇ ਸਾਈਜ਼ ਦੇ ਲਿਆਓ ਜੀ, ਇਹਨੂੰ ਤੋਰਾ ਕਰਾ ਦਈਏ ਚੈੱਕ। ਵੱਡੇ ਸਾਈਜ਼ ਦੀ ਆ ਗਈ, ਨੰਬਰ ਬਾਈ ਦਾ ਔਨ ਸਕਰੀਨ ਆ। ਤੇ ਹਾਂਜੀ ਹਾਂਜੀ ਵੱਡੇ ਸਾਈਜ਼ ਦੀ ਝੋਟੀ ਆ ਗਈ। ਮੁੱਲ ਇਹਦਾ ਵੀਡੀਓ ਦੇ ਵਿੱਚ ਹੀ ਹੋਊਗਾ, ਹੋਊਗਾ ਜਮਾ ਜਾਇਜ਼, ਠੀਕ ਆ ਨਾ ਜੀ। ਕੁਆਲਿਟੀ ਚੰਗੀ ਆ, ਸਿੰਗ ਸਾਲੇ ਦੀ ਇੱਕ ਨੰਬਰ। ਕੱਦ ਤੁਸੀਂ ਆਹ ਝੋਟੀ ਛੋਟੀ ਇਹਦੇ ਬਰਾਬਰ ਖੜੀ ਆਂ, ਦੇਖ ਲਓ ਉਹਦੇ ਨੂੰ ਗਿੱਠ ਉੱਚੀ ਹੈਗੀ। ਲੈ ਚੱਲੋ ਜੀ, ਸੀਲ ਸਾਊ ਪੂਰੀ। ਬਾਈ ਫਿਰ ਦੁੱਧ ਲੰਮਾ ਸਮਾਂ ਦਿੱਤਾ ਸੀ?
ਹਾਂ ਵੀਰੇ, ਇਹ ਸੱਤਵੇਂ ਮਹੀਨੇ ਤੱਕ ਦੁੱਧ ਦਿੰਦੇ ਆ ਗੱਭਣ ਹੋ ਕੇ।
ਓਕੇ, ਸੱਤਵੇਂ ਮਹੀਨੇ ਤੱਕ ਬਾਈ ਨੇ ਕਹਿਣਾ ਵੀ ਦੁੱਧ ਦੇ ਹੀ ਗਈ ਆ।
ਐਵੇਂ ਅਗਲੇ ਨੂੰ ਕਹਿ ਦੀ ਅੱਠਵੇਂ ਤੱਕ ਦੋ, ਨੌਵੇਂ ਤੱਕ, ਉਹਦਾ ਕੀ ਫਾਇਦਾ।
ਹੂੰ ਹਾਂ, ਥਾਣ ਲੇਵੇ ਦੀ ਪੂਰੀ ਸਾਫ਼ ਆ ਜੀ। ਆਹ ਦੇਖੋ ਜੀ, ਪੂਰੇ ਵੱਡੇ ਸਾਈਜ਼ ਦੀ, ਵੱਡੇ ਆਕਾਰ ਦੀ ਆ ਗਈ, ਠੀਕ ਆ ਜੀ। ਤੋਰਾ ਤੁਹਾਨੂੰ ਕਰਾਤਾ ਚੈੱਕ, ਥਣ ਮੂਹਰ ਦੀ ਵੀ ਕਰੋ। ਤੇ ਧਾਰ ਧੂਰ ਪੋਲੀ ਸੀ ਬਾਈ?
ਹਾਂ ਹਾਂ, ਧਾਰ ਪੋਲੀ ਥਣ ਥੁਣ ਓਕੇ ਨੇ, ਕੋਈ ਥਣਾਂ 'ਚ ਪ੍ਰੋਬਲਮ ਨਹੀਂ ਹੈਗੀ।
ਓਕੇ, ਧਾਰ ਧੂਰ ਇੱਕ ਨੰਬਰ।
ਜਿਹੜੀ ਚੀਜ਼ ਦੀ ਹੋਊਗੀ ਉਹ ਆਪਾਂ ਦੱਸ ਦਿਆਂਗੇ ਅਗਲੇ।
ਓਕੇ, ਦੱਸ ਦਿਓ, ਮੈਂ ਸਮਝ ਗਿਆ ਜੀ ਗੱਲ ਤੁਹਾਡੀ। ਵੱਡੇ ਸਾਈਜ਼ ਦੀ, ਕੁਆਲਿਟੀ ਚੰਗੀ, ਬਾਕੀ ਤਸੱਲੀ ਤੁਸੀਂ ਆਪਦੀ ਆਪ ਵੀ ਆ ਕੇ ਕਰਨੀ ਆ। ਤੇ ਰੇਟ ਕੀ ਆ ਗਿਆ ਬਾਈ ਇਹਦਾ?
ਵੀਰੇ ਇੱਕ ਅਠੱਤੀ।
ਇੱਕ ਲੱਖ ਅਠੱਤੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਵਿੱਚੋਂ, ਮਾਨਤਾਨ ਤੁਹਾਡਾ ਜ਼ਰੂਰ ਹੋ।
ਹਾਂ ਹਾਂ, ਮਾਨ
ਤੋਰਿਓ ਜੀ ਮਾੜਾ ਜਿਹਾ। ਆਹ ਦੇਖੋ ਜੀ, ਸਿੰਗ ਥੱਲੇ ਦੀ ਇੱਕ ਨੰਬਰ। ਚਲੋ ਜੀ, ਤੇ ਰੇਟ ਤੁਹਾਨੂੰ ਪੁੱਛ ਕੇ ਦੱਸਤਾ, ਇੱਕ ਲੱਖ ਅਠੱਤੀ ਹਜ਼ਾਰ ਰੁਪਇਆ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਤੇ ਕੱਦ ਮੈਂ ਤੁਹਾਨੂੰ ਫੇਰ ਬੋਲਦਾ ਫੁੱਲ ਸਾਈਜ਼ ਦੀ, ਠੀਕ ਆ ਜੀ। ਤੇ ਧਾਰਾਂ ਧੂਰਾਂ ਦੀ ਬਾਈ ਕਹਿੰਦਾ ਪੋਲੀ ਸੀ ਪੂਰੀ। ਤੇ ਦੁੱਧ ਐਤਕੀ ਬਾਈ ਕਹਿੰਦਾ ਬਾਰਾਂ ਤੁਸੀਂ ਮੰਨ ਕੇ ਲੈ ਲਿਓ, ਵੱਧ ਜਿੰਨਾ ਤੁਹਾਨੂੰ ਦੇਣਾ ਉਹ ਤੁਹਾਡੀ ਸੇਵਾ, ਆਪਦੀ ਸੇਵਾ ਨਾਲ ਚੋਣਾ। ਤੇ ਪਿੰਡ ਮਨਾਲ ਤੋਂ ਆਪਾਂ ਵੀਡੀਓ ਕਵਰ ਕਰੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਗਾ, ਬਾਕੀ ਦਾ ਬੋਲਿਆ ਵਾ ਵੀ ਨੰਬਰ ਤੇ ਸਕਰੀਨ ਤੇ ਵੀ ਚੱਲੀ ਜਾਂਦਾ। ਪਿੰਡ ਮਨਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ। ਨੰਬਰ ਬਾਈ ਫਿਰ ਬੋਲ ਦਿਓ।
ਪਚਾਨਵੇਂ ਇੱਕ ਛਿਹੱਤਰ ਪੂਰਾ ਦੋ ਸੌ ਛਿਆਲੀ।
ਹੂੰ ਓਕੇ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।